ਲੋਕ ਸਭਾ ਹਲਕਾ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਹਿੰਦਰ ਸਿੰਘ ਕੇਪੀ ਵੱਲੋਂ ਹਲਕਾ ਫਲੋਰ ਤੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਇਸ ਮੌਕੇ ਫਲੋਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖੈਰਾ ਵੀ ਉਹਨਾਂ ਦੇ ਨਾਲ ਸਨ ਪਿੰਡ ਰਸੂਲਪੁਰ ਵਿਖੇ ਜਥੇਦਾਰ ਮਹਾਂ ਸਿੰਘ ਰਸੂਲਪੁਰ ਦੀ ਦੇਖ ਰਖੇਤ ਹੋਈ ਮੀਟਿੰਗ ਮੌਕੇ ਬੋਲਦੇ ਆ ਮਹਿੰਦਰ ਸਿੰਘ ਕੇਪੀ ਨੇ ਕਿਹਾ ਕਿ ਮੌਜੂਦਾ ਆਪ ਸਰਕਾਰ ਲੋਕਾਂ ਨੂੰ ਬੇਵਕੂਫ ਬਣਾਉਣ ਚ ਬਹੁਤ ਮਾਹਿਰ ਹੈ ਜਿਨ੍ਹਾਂ ਨੇ ਨਾ ਪੂਰੇ ਹੋਣ ਵਾਲੇ ਝੂਠੇ ਵਾਅਦੇ ਕਰਕੇ ਸਰਕਾਰ ਤਾਂ ਬਣਾ ਲਈ ਪਰ ਵਿਕਾਸ ਦੀ ਰੇਸ਼ੋ ਹਾਲੇ ਵੀ ਸਿਫਰ ਤੇ ਹੈ ਪਰ ਲੋਕ ਸਮੇਤ ਰਹਨ ਉਹਨਾਂ ਨੂੰ ਸਭ ਪਤਾ ਹੈ ਕਿ ਪੰਜਾਬ ਦੇ ਲਈ ਕੌਣ ਫਿਕਰਮੰਦ ਹੈ ਹੁਣ ਉਹ ਆਪਣਾ ਸਹੀ ਫੈਸਲਾ ਕਾਲੀ ਦਲ ਨੂੰ ਵੋਟ ਪਾ ਕੇ ਕਰ ਦੇਣਗੇ ਇਸ ਮੌਕੇ ਜੱਸਰ ਮਹਾਂ ਸਿੰਘ ਸੂਲਪੁਰ ਅਤੇ ਜਥੇਦਾਰ ਮਨਜੀਤ ਸਿੰਘ ਵਿੱਲਾ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰੀ ਤਾਕਤਾਂ ਪੰਥਰੂ ਢਾਲ ਆ ਰਹੀਆਂ ਹਨ ਸ਼ੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਲਈ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਹਨ ਅੱਜ ਪੰਜਾਬ ਚ ਹਰ ਵਰਗ ਡਰ ਚ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਸੋ ਪੰਜਾਬ ਨੂੰ ਬਚਾਉਣ ਲਈ ਆਪਣੇ ਪੰਜਾਬ ਦੀ ਖੇਤੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰਿਏ ਤਾਂ ਜੋ ਸਾਡੇ ਨੁਮਾਇੰਦੇ ਪੰਜਾਬ ਲਈ ਡੱਟ ਸਕਣ ਮੀਟਿੰਗ ਮੌਕੇ ਸਮੂੱਚੀ ਅਕਾਲੀ ਦਲ ਲੀਡਰਸ਼ਿਪ ਮੌਜੂਦ ਸੀ ਫਲੋਰ ਤੋਂ ਫਲੋਰ ਟੀਵੀ ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ ਉਹਦਾ ਮੁਲਾਂਕਣ ਕਰਕੇ ਤੁਸੀਂ ਜਿਹੜੀ ਆਪਣੇ ਵੋਟ ਦਾ ਇਸਤੇਮਾਲ ਕਰਨਾ ਹੈ ਕਿਉਂਕਿ ਇਹ ਜਿਹੜਾ ਲੋਕਤੰਤਰ ਹੈ ਵੋਟ ਦਾ ਹੱਕ ਆ ਜਿਹੜਾ ਇਹ ਸਾਨੂੰ ਡਾਕਟਰ ਭੀਮrao Ambedkar ਜੀ ਨੇ ਬਹੁਤ ਲੰਬੇ ਸਮੇਂ ਦੀ ਜद्दोजਹਿਦ ਤੋਂ ਬਾਅਦ ਸਾਨੂੰ ਜਿਹੜਾ ਦਿੱਤਾ ਸੀ ਇਸ ਲਈ ਹਿੰਦੁਸਤਾਨ ਦਾ ਸੰਵਿਧਾਨ ਬਣਨਾ ਸੀ ਕਿ ਸੰਵਿਧਾਨ ਸਭਾ ਦੇ ਵਿੱਚ ਬਹੁਤ ਸਾਰੀਆਂ ਦੇ ਵਿਸ਼ ਵੈਸ ਹੋਈ ਕਿਉਂਕਿ ਅੰਗਰੇਜ਼ਾਂ ਵੇਲੇ ਵੀ ਮੋਟਾ ਪੰਨੀਆ ਜਦੋਂ ਅੰਗਰੇਜ਼ਾਂ ਤੁਸੀਂ ਕਿਹਾ ਹੋਈ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਜ ਮਨਾ ਦੇ ਵਿੱਚ ਸਿਧਾਂਤ ਬਾੜ ਦਿੱਤੇ ਆ ਜਿਹੜੀ ਆ ਨਾ ਸਵਾਗਤ ਜੀ ਆਇਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਨ ਕੀਤਾ ਜਾ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਹੋਰ ਸਤ ਸ੍ਰੀ ਅਕਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਪਹਿਲੀ ਮੀਟਿੰਗ ਹੋਈ ਆ 7 ਤਰੀਕ ਦੀ ਸਰਦਾਰ ਬਲਦੇਵ ਸਿੰਘ ਜੀ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਖੈਰਾ ਜੀ ਐਕਐਮਐਲਪਲੋਰਟੋ ਜੀ ਸੋ ਅੱਜ ਦੀ ਇਹ ਮੀਟਿੰਗ ਜਗਤਪੁਰਾ ਪਿੰਡ ਦੇ ਵਿੱਚ ਹੋਈ ਹੈ ਜਗਤਪੁਰਾ ਪੱਗ ਘੇਰਾ ਦੇ ਵਿੱਚ ਬਹੁਤ ਸੋਹਣਾ ਸਾਨੂੰ ਪਰਮਾ ਹੰਗਾਰਾ ਮਿਲਿਆ ਸੰਗਤ ਆਈ ਹੈ ਸੰਗਤ ਨੇ ਆਪਣੇ ਸੁਝਾਅ ਵੀ ਦਿੱਤੇ ਨੇ ਥੋੜੇ ਜਿਹਾ ਸੰਗਤ ਨੇ ਆ ਕੇ ਆਪਣੇ ਰੋਸੇ ਵੀ ਜ਼ਾਹਰ ਕੀਤੇ ਨੇ ਵੀ ਐਮਪੀ ਸਾਹਿਬ ਤੁਸੀਂ ਸਾਡੇ ਐਮਪੀ ਸਾਹਿਬ ਆ ਜਾਈ ਨਹੀਂਓ ਵੋਟਾਂ ਮੰਗ ਕੇ ਚਲੇ ਜਾਂਦੇ ਹੋ ਸਾਡੀ ਕਰਦੀ ਕੁਛ ਨਹੀਂ ਮੈਂ ਮਾਫੀ ਮੰਗਦਾ ਵੀ ਮੈਂ ਉਹਨਾਂ ਐਮਪੀ ਸਾਹਿਬ ਨੂੰ ਕਹਿਣਾ ਚਾਹਣਾ ਜਿਹੜੇ ਇੱਥੇ ਸਾਡੇ ਮੌਜੂਦਾ ਐਮਪੀ ਰਹੇ ਵੀ ਨਹੀਂ ਦੋ ਵਾਰੀ ਐਮਪੀ ਬਣੇ ਨੇ ਪਰ ਉਹਨਾਂ ਨੇ ਇਸ ਪਿੰਡ ਦੀ ਇਸ ਮਹੱਲੇ ਦੀ ਅੱਜ ਤੱਕ ਬਿਲਕੁਲ ਕੋਈ ਸਹਾਰ ਨਹੀਂ ਲਈ ਅਸੀਂ ਦੋ ਤਿੰਨ ਦਿਨ ਤੇ ਇੱਥੇ ਆ ਰਹੇ ਆ ਵੋਟਾਂ ਲਈ ਵੀ ਕਹਿ ਰਹੇ ਆ ਸੰਗਤ ਕੋ ਆ ਰਹੇ ਇਸ ਮਹੱਲੇ ਦੇ ਜਿਹੜੇ ਘਰ ਨੇ ਧਰਾਂ ਦੇ ਮੋਰੇ ਗੜੀਆਂ ਨਾਲੀਆਂ ਉਹ ਸਾਰਾ ਪਾਣੀ ਸਰਕਾ ਤੇ ਆ ਬੇहद ਮੱਛਰ ਵਾਲਾ ਏਰੀਆ ਇੱਕ ਗੱਲ ਮੈਂ ਵੀ ਕਹਿਣਾ ਚਾਹਣਾ ਅਸੀਂ ਇਹ ਮੀਟਿੰਗ ਜਿਹੜੀ ਇੱਥੇ ਰੱਖੀ ਅਸੀਂ ਜਾਣ ਬੁੱਝ ਕੇ ਇੱਥੇ ਰੱਖੀਏ ਸਾਨੂੰ ਵੀ ਕੋਈ ਪਲਸ ਮਿਲਦੇ ਸੀ ਰੱਖਣ ਨੂੰ ਸਾਨੂੰ ਕੋਈ ਵਧੀਆ ਜਗ੍ਹਾ ਵੀ ਮਿਲਦੀ ਸੀ ਰੱਖਣ ਲਈ ਅਸੀਂ ਮੀਟਿੰਗ ਰੱਖਣ ਦਾ ਸਾਡਾ ਮਤਲਬ ਇਹ ਆ ਕਿ ਸਾਡੇ ਐਮਪੀ ਸਾਹਿਬ ਇੱਥੋਂ ਦੀ ਨੰਗਣਗੇ ਕਿ ਅਸੀਂ ਕੱਲ ਉਹਨਾਂ ਨੂੰ ਦੱਸ ਸਕੀਏ ਕਿ ਆਪਣੀ ਉਹ ਵਾਲੀ ਮੀਟਿੰਗ ਇੱਥੇ ਆਪਾਂ ਰੱਖੀ ਸੀ ਅਸੀਂ ਉਹ ਹਲਕੇ ਤੋਂ ਆਏ ਆ ਜੀ ਉਸ ਹਮਲੇ ਤੋਂ ਆਏ ਆ ਆਪਾਂ ਤੇ ਆਦੀ ਦਿੱਤ ਗਏ ਤੇ ਉਹਨਾਂ ਦਾ ਕੰਮ ਕਰਨਾ ਜੀ ਇਹ ਸੰਗਤ ਨੂੰ ਵੀ ਬੇਨਤੀ ਕੀਤੀ ਦੇ ਅਸੀਂ ਸਿਰਫ ਮੀਟਿੰਗ ਰੱਖਣ ਦਾ ਸਾਡਾ ਤੁਹਾਡੇ ਮਹੱਲੇ ਵਿੱਚ ਇਹੀ ਮੰਤਵ ਆ ਵੀ ਇਥੇ ਦੇ ਜਿਹੜੇ ਕਾਰਗਜ਼ਾਰੀ ਪੁਰਾਣੇ ਸਮੇਂ ਚ ਕੀਤੀ ਗਈ ਆ ਉਹ ਦਿਖਾ ਦਈਏ ਵੀ ਇਥੇ ਕੁਝ ਹੋਇਆ ਹੀ ਨਹੀਂ ਜੀ ਕੀ ਅਪੀਲ ਕੀ ਕਰਨਾ ਚਾਹੁੰਦੇ ਆ ਲੋਕਾਂ ਨੂੰ ਜੀ ਲੋਕਾਂ ਨੂੰ ਇਹੀ ਫੀਲ ਕਰਨੀ ਚਾਹੀਦੀ ਆ ਵੀ ਤੁਸੀਂ ਤਾਲੀਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਰਮਿੰਦਰ ਸਿੰਘ ਕੇਪੀ ਨੂੰ ਜਿਤਾਓ ਤੇ ਜਿਹੜੀ ਆਪਣੀ ਦੇਸ਼ ਦੀ ਮਹਾਪੰਚਾਇਤ ਆ ਲੋਕ ਸਭਾ ਦੇ ਵਿੱਚ ਭੇਜਿਆ ਜਾਵੇ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਆ ਮਿੰਨਰ ਸਿੰਘ ਕੇਪੀ ਜੀ ਨੂੰ ਔਰ ਧੰਨਵਾਦ ਆ ਸਾਰੇ ਇਲਾਕੇ ਦਾ ਜਿਹਨਾਂ ਨੇ ਬਹੁਤ ਹੀ ਪਿਆਰ ਦਿੱਤਾ ਬਹੁਤ ਛੋਟੇ ਜਿਹੇ ਸਦਕੇ ਜਿਹੜਾ ਸਾਡਾ ਇਲਾਕਾ ਸਿਕਾ ਉਹ ਸਾਰਾ ਵਿਚਾਰ ਸੌਣ ਵਾਸਤੇ ਪਹੁੰਚਾ ਕਿਉਂਕਿ ਲੋਕ ਬਹੁਤ ਉਤਾਵਲੇ ਆ ਲੋਕ ਬਹੁਤ ਕਾਲੇ ਆ ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ ਜਿਹੜਾ ਲੋਕਾਂ ਦਾ ਠੱਗੀ ਹੋ ਚੁੱਕੀ ਆ ਉਹਦਾ ਜਵਾਬ ਦੇਣ ਵਾਸਤੇ ਲੋਕ ਬਹੁਤ ਕਾਲੇ ਆ ਠੀਕ ਆ ਅੱਜ ਤੁਸੀਂ ਸਾਰੇ ਨਗਰ ਕ ਜਨ ਤਰੀ ਉਨੋਂ ਨਾਲ ਹੀ ਆਏ ਆ ਤੁਸੀਂ ਬੜੀ ਬੱਤ ਪਿੰਡ ਵਿੱਚ ਮੀਟਿੰਗ ਅਟੈਂਡ ਕੀਤੀ ਹੈਗੀ ਆ ਕਿਹੋ ਜਿਹਾ ਲੋਕਾਂ ਦਾ ਰੁਝਾਨ ਹੈਗਾ ਪਿੰਡਾਂ ਵਿੱਚ ਬਹੁਤ ਵਧੀਆ ਮਾਹੌਲਾ ਜਿਹੜੇ ਲੋਕ ਆ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਜਿਹੜੀ ਪੰਜਾਬ ਦੇ ਹਤਾਚੀ ਪਾਰਟੀ ਕਿਹੜੀ ਆ ਔਰ ਜਿਹੜੀਆਂ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਉਹਨਾਂ ਤੋਂ ਜਿਹੜਾ ਲੋਕਾਂ ਦਾ ਮੋਹ ਆ ਭੰਗ ਹੋ ਚੁੱਕਿਆ ਕੀ ਲੋਕਾਂ ਕੀ ਬਿਲਕੁਨ ਚਾਹੁੰਦੇ ਆ ਪਸ ਲੋਕਾਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਜਿਹੜੇ ਤੁਹਾਡੇ ਹੱਕਾਂ ਦੀ ਰਾਖੀ ਆ ਉਹ ਕੇਵਲ ਤੇ ਕੇਵਲ ਸ੍ਰੋਮਣੀ ਅਕਾਲੀ ਦਲ ਹੀ ਕਰ ਸਕਦਾ ਹੋਰ ਕਿਸੇ ਜਿਹੜੀ ਦਿੱਲੀ ਤੋਂ ਚੱਲਵਾਲੀਆਂ ਪਾਰਟੀਆਂ ਦੇ ਕਿਸੇ ਤੇ ਵੀ ਕੋਈ ਆਸ ਨਹੀਂ ਰੱਖੀ ਜਾ ਸਕਦੀ